ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਆਪ ਸਭ ਦਾ ਇੱਕ ਵਾਰੀ ਫਿਰ ਸਵਾਗਤ ਹੈ ਵਿਰਸਾ ਚੈਨਲ ਤੇ। ਮੈਂ AVNEET KAUR ਆਪ ਸਭ ਦੇ ਸਨਮੁਖ ਇੱਕ ਵਾਰੀ ਫਿਰ ਹਾਜ਼ਰ ਹੋਈ ਹਾਂ ਲੈ ਕੇ ਪੰਥਕ ਮਸਲਿਆਂ ਦੇ ਸੰਬੰਧ ਦੇ ਵਿੱਚ ਵਿਸ਼ੇਸ਼ ਪ੍ਰੋਗਰਾਮ PANTHNAMA, ਜਿਸ ਵਿੱਚ ਅਸੀਂ ਜਾਣਾਂਗੇ ਪੰਥ ਦੇ ਵੱਖ-ਵੱਖ ਮਸਲੇ ਅਤੇ ਸਰਗਰਮੀਆਂ ਬਾਰੇ। PANTHNAMA ਦੇ ਮੁੱਖ ਬੰਦ ਦੇ ਵਿੱਚ ਜਾਣਾਂਗੇ ਸਭ ਤੋਂ ਪਹਿਲਾਂ ਕਸ਼ਮੀਰ ਦੇ ਪਹਿਲਗਾਮ ਵਿਖੇ ਹੋਏ ਹਮਲੇ ਅਤੇ ਸਿੱਖ ਜਥੇਬੰਦੀਆਂ ਦੇ ਪ੍ਰਤੀਕਰਮ ਬਾਰੇ। ਦੂਜਾ, ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਧਰਮ ਪ੍ਰਚਾਰ ਲਹਿਰ ਦਾ ਸੰਕਲਪ। ਤੀਜਾ, ਜਾਣਾਂਗੇ ਪੰਥ ਦੇ ਮਹਾਨ ਨਾਇਕ ਗਿਆਨੀ ਦੱਤ ਸਿੰਘ ਜੀ ਦੇ ਜੀਵਨ ਤੇ ਸੰਖੇਪ ਜੀਵਨ ਬਿਊਰੋ ਬਾਰੇ। ਹੁਣ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। 22 ਅਪ੍ਰੈਲ 2025 ਨੂੰ ਕਸ਼ਮੀਰ ਦੇ ਪਹਿਲਗਾਮ ਬਾਈਸਰਨ ਵਿਖੇ ਅਣਮੁੱਖੀ ਕਾਰਾਂ ਵਾਪਰਦੇ ਹੋਏ ਆਤੰਕੀ ਹਮਲਾ ਹੋਇਆ, ਜਿਸ ਵਿੱਚ 27 ਬੰਦਿਆਂ ਦਾ ਕਤਲ ਕੀਤਾ ਗਿਆ, ਜਿਸ ਨੇ ਵਿਸ਼ਵ ਪੱਧਰੀ ਸਥਿਤੀ ਵਿੱਚ ਤਣਾਅ ਪੈਦਾ ਕਰ ਦਿੱਤਾ ਹੈ। ਜਾਣਦੇ ਹਾਂ ਇਸ ਬਾਰੇ ਵਿਸਥਾਰ ਸਹਿਤ ਇਸ ਰਿਪੋਰਟ ਰਾਹੀਂ।
ਮਿਤੀ 22 ਅਪ੍ਰੈਲ 2025 ਨੂੰ ਕਸ਼ਮੀਰ ਘਾਟੀ ਦੇ ਪਹਿਲਗਾਮ ਵਿਖੇ ਮਨੁੱਖਤਾ ਤੇ ਦਰਦਨਾਕ ਸਾਕਾ ਵਾਪਰਿਆ, ਜਿਸ ਵਿੱਚ ਪਹਿਲਗਾਮ ਦੇ ਪ੍ਰਸਿੱਧ ਮਿਨੀ ਸਵਿਟਜ਼ਰਲੈਂਡ ਕਹਾਏ ਜਾਣ ਵਾਲੇ ਬਾਇਸਰਾਨ ਵਿਖੇ ਅੱਤਵਾਦੀਆਂ ਵੱਲੋਂ ਅਚਨਚੇਤ ਹਮਲਾ ਕੀਤਾ ਗਿਆ, ਜਿਸ ਵਿੱਚ 27 ਨਾਗਰਿਕ ਮਾਰੇ ਗਏ। ਇਹਨਾਂ ਵਿੱਚੋਂ 26 ਘਾਟੀ ਦੇ ਵਿੱਚ ਪਰਿਵਾਰ ਸਹਿਤ ਘੁੰਮ ਰਹੇ ਸੈਲਾਨੀ ਸਨ ਅਤੇ ਇੱਕ ਸਥਾਨਕ ਪੋਨੀ ਵਾਲਾ ਸੀ। ਹਮਲੇ ਦੇ ਪੀੜਤ ਪਰਿਵਾਰਾਂ ਵੱਲੋਂ ਦੱਸਿਆ ਗਿਆ ਕਿ ਹਮਲਾਵਰਾਂ ਵੱਲੋਂ ਮਰਦਾਂ ਨੂੰ ਵੇਖ ਕਰ ਧਰਮ ਦੇ ਨਾਮ ਤੇ ਕਤਲ ਕੀਤਾ ਗਿਆ। ਇਸ ਹਮਲੇ ਬਾਅਦ ਦੇਸ਼ ਭਰ ਦੇ ਲੋਕਾਂ ਅੰਦਰ ਬਹੁਤ ਹੀ ਰੋਸ ਹੈ। ਭਾਰਤ ਸਰਕਾਰ ਵੱਲੋਂ ਪਾਕਿਸਤਾਨ ਦੇ ਘਟਨਾ ਦੇ ਦੋਸ਼ੀ ਵਜੋਂ ਸਾਰੇ ਹੀ ਕੂਟਨੀਤਿਕ ਅਤੇ ਰਾਜਨੀਤਿਕ ਸੰਬੰਧ ਖਤਮ ਕੀਤੇ ਗਏ। ਉੱਥੇ ਹੀ ਸਥਾਨਕ ਕਸ਼ਮੀਰੀ ਨਿਵਾਸੀ ਵੀ ਇਸ ਹਮਲੇ ਦੀ ਨਿਖੇਧੀ ਕਰ ਰਹੇ ਹਨ ਅਤੇ ਸਮੁੱਚੇ ਤੌਰ ਤੇ ਆਪਣਾ ਰੋਸ ਪ੍ਰਗਟ ਕਰ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਘਾਟੀ ਵਿੱਚ ਆਉਣ ਵਾਲਾ ਹਰ ਪਰਯਟਕ ਉਹਨਾਂ ਦਾ ਮਹਿਮਾਨ ਹੈ, ਜਿਸ ਲਈ ਉਹ ਆਪਣੀ ਜਾਨ ਦੇ ਸਕਦੇ ਹਨ। ਘਾਟੀ ਵਿੱਚ ਹਾਲਾਂਕਿ ਇਸ ਹਮਲੇ ਬਾਅਦ ਸੈਰ ਖੇਤਰ ਵਿੱਚ ਕੁਝ ਕਟੌਤੀ ਨਜ਼ਰ ਆ ਰਹੀ ਹੈ, ਫਿਰ ਵੀ ਕਸ਼ਮੀਰ ਨਿਵਾਸੀਆਂ ਵੱਲੋਂ ਦਿੱਤੇ ਜਾ ਰਹੇ ਭਰੋਸੇ ਕਰਕੇ ਲੋਕ ਅਜੇ ਵੀ ਕਸ਼ਮੀਰ ਵਿੱਚ ਘੁੰਮ ਰਹੇ ਹਨ।
ਇਸ ਘਟਨਾਕ੍ਰਮ ਉੱਪਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਇਸ ਨੂੰ 25 ਸਾਲ ਪਹਿਲਾਂ ਹੋਏ ਚਿੱਟੀ ਸਿੰਘਪੁਰਾ ਕਤਲੇਆਮ ਦੇ ਨਾਲ ਜੋੜਦਿਆਂ ਦੱਸਿਆ ਕਿ ਇਸ ਘਟਨਾ ਨੇ ਅਤ ਨਿੰਦਣਯੋਗ ਘਟਨਾ ਹੈ ਅਤੇ ਇਸ ਨੇ ਮਾਰਚ 2000 ਵਿਖੇ ਕਸ਼ਮੀਰ ਦੇ ਚਿੱਟੀ ਸਿੰਘਪੁਰਾ ਵਿਖੇ ਕਤਲ ਕੀਤੇ ਗਏ 35 ਸਿੱਖਾਂ ਦੀ ਯਾਦ ਦਿਵਾਈ, ਜਿਸ ਵਿੱਚ ਹੁਣ ਤੱਕ ਸੱਚ ਸਾਹਮਣੇ ਨਹੀਂ ਆਇਆ। ਉਹਨਾਂ ਕਿਹਾ ਕਿ ਪਹਿਲਗਾਮ ਵਿਖੇ ਵਾਪਰੀ ਘਟਨਾ ਅਤੇ ਨਾਲ ਹੀ ਚਿੱਟੀ ਸਿੰਘਪੁਰਾ ਵਿੱਚ ਵਾਪਰੀ ਘਟਨਾਵਾਂ ਦਾ ਸੱਚ ਸਾਹਮਣੇ ਲਿਆ ਕੇ ਪੀੜਤ ਪਰਿਵਾਰਾਂ ਨੂੰ ਇਨਸਾਫ ਦੇਣਾ ਚਾਹੀਦਾ ਹੈ। ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੱਲੋਂ ਵੀ ਘਟਨਾ ਦੀ ਨਿਖੇਧੀ ਕਰਦਿਆਂ ਇਸ ਨੂੰ ਅਣਮਨੁੱਖੀ ਤੇ ਕਰੂਰ ਕਾਰਾ ਦੱਸਦੇ ਹੋਏ ਪੀੜਤਾਂ ਨਾਲ ਸੰਵੇਦਨਾ ਪ੍ਰਗਟਾਈ। ਘਟਨਾ ਦੇ ਪਿੱਛੋਂ ਕਸ਼ਮੀਰ ਵਿੱਚ ਪਹੁੰਚੇ ਸੈਲਾਨੀਆਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀਨਗਰ ਵੱਲੋਂ ਗੁਰੂ ਘਰ ਵੱਲੋਂ ਪੂਰੀ ਸਹਾਇਤਾ ਦਿੱਤੀ ਗਈ। ਘਟਨਾ ਤੋਂ ਬਾਅਦ ਕਈ ਥਾਵਾਂ ਤੇ ਕਸ਼ਮੀਰੀ ਵਿਦਿਆਰਥੀਆਂ ਅਤੇ ਮੁਸਲਿਮ ਭਾਈਚਾਰੇ ਨਾਲ ਸੰਬੰਧ ਰੱਖਣ ਵਾਲੇ ਲੋਕਾਂ ਨਾਲ ਫਿਰਕਾ ਪ੍ਰਸਤ ਲੋਕਾਂ ਵੱਲੋਂ ਬਹੁਤ ਹੀ ਬੇਪਰਵਾਹ ਰਵੱਈਏ ਕੀਤੇ ਗਏ, ਜਿਨ੍ਹਾਂ ਨੂੰ ਵੇਖਦੇ ਹੋਏ ਪੰਜਾਬ, ਜੰਮੂ ਅਤੇ ਹੋਰਨਾਂ ਇਲਾਕਿਆਂ ਦੀ ਸਿੱਖ ਜਥੇਬੰਦੀਆਂ ਵੱਲੋਂ ਵਿਦਿਆਰਥੀਆਂ ਅਤੇ ਲੋਕਾਂ ਦੀ ਸਹਾਇਤਾ ਅਤੇ ਸੁਰੱਖਿਆ ਦਾ ਪ੍ਰਬੰਧ ਕੀਤਾ ਗਿਆ।
ਪਹਿਲਗਾਮ ਵਿਖੇ ਹੋਇਆ ਇਹ ਹਮਲਾ ਆਪਣੇ ਤੌਰ ਤੇ ਬਹੁਤ ਹੀ ਨਿੰਦਣਯੋਗ ਹੈ, ਜਿਸ ਕਰਕੇ ਸਾਰਿਆਂ ਹੀ ਅੰਦਰ ਰੋਸ ਹੈ। ਇਸ ਬਿਨਾਂ ਤੇ ਕਸ਼ਮੀਰ ਦੇ ਵਿਦਿਆਰਥੀਆਂ ਜਾਂ ਕਿਸੇ ਵੀ ਧਾਰਮਿਕ ਰੀਤ ਉੱਪਰ ਸਵਾਲ ਬਿਲਕੁਲ ਠੀਕ ਨਹੀਂ। ਸਿੱਖ ਜਥੇਬੰਦੀਆਂ ਜ਼ਰੂਰ ਆਪਣੇ ਤੌਰ ਤੇ ਦੇਸ਼ ਦੇ ਵੱਖ-ਵੱਖ ਪ੍ਰਾਂਤਾਂ ਵਿੱਚ ਵਾਪਰ ਰਹੇ ਇਹਨਾਂ ਘਟਨਾਵਾਂ ਲਈ ਤਤਪਰ ਰਹਿਣ। ਅੱਗੇ ਵਧਦੇ ਹਾਂ। ਖਾਲਸਾ ਸਾਜਨਾ ਦਿਵਸ ਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਧਰਮ ਪ੍ਰਚਾਰ ਲਹਿਰ ਖੁਆਰ ਹੋਏ ਸਭ ਮਿਲੇਂਗੇ ਨੂੰ ਆਰੰਭ ਕੀਤਾ ਗਿਆ। ਜਾਣਦੇ ਹਾਂ ਇਸ ਦੇ ਪੂਰੇ ਵਿਸ਼ਲੇਸ਼ਣ ਬਾਰੇ ਵੀਰ ਹਰਵਿੰਦਰ ਸਿੰਘ ਜੀ ਪਾਸੋਂ।
ਖੁਆਰ ਹੋਏ ਸਭ ਮਿਲੇਂਗੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਗੜਗੱਜ ਵੱਲੋਂ ਨਵੀਂ ਪ੍ਰਚਾਰਕ ਲਹਿਰ ਦੀ ਸ਼ੁਰੂਆਤ। ਅਕਾਲ ਤਖਤ ਸਾਹਿਬ ਦੇ ਅਸਥਾਈ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਹਾਲ ਹੀ ਵਿੱਚ ਖੁਆਰ ਹੋਏ ਸਭ ਮਿਲੇਂਗੇ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ, ਜਿਸ ਦਾ ਮਕਸਦ ਪੰਜਾਬ ਵਿੱਚ ਦਲਿਤ ਅਤੇ ਮਜ਼ਹਬੀ ਸਮੁਦਾਇਕਾਂ ਦੀ ਸਿੱਖ ਧਰਮ ਵੱਲ ਮੁੜ ਰੁਝਾਨ ਵਧਾਉਣਾ ਹੈ। ਇਹ ਮੁਹਿੰਮ 15 ਅਪ੍ਰੈਲ 2025 ਨੂੰ ਅੰਮ੍ਰਿਤਸਰ ਦੇ ਅਜਨਾਲਾ ਇਲਾਕੇ ਦੇ ਗੱਗੋ ਮਹਿਲ ਪਿੰਡ ਵਿੱਚ ਸਥਿਤ ਗੁਰਦੁਆਰਾ ਜਨਮ ਅਸਥਾਨ ਭਾਈ ਜੀਵਨ ਸਿੰਘ ਤੋਂ ਸ਼ੁਰੂ ਹੋਈ। ਭਾਈ ਜੀਵਨ ਸਿੰਘ ਜੀ, ਜੋ ਇੱਕ ਨਿਰਭੀਕ ਅਤੇ ਨਿਸ਼ਠਾਵਾਨ ਸਿੱਖ ਸ਼ਹੀਦ ਸਨ, ਜਿਨ੍ਹਾਂ ਨੇ ਆਪਣੀ ਸ਼ਹਾਦਤ ਨਾਲ ਸਿੱਖ ਧਰਮ ਦੀ ਰੱਖਿਆ ਲਈ ਅਣਮੁੱਲਾ ਯੋਗਦਾਨ ਪਾਇਆ। ਇਸ ਲਹਿਰ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਾਬਾ ਟੇਕ ਸਿੰਘ ਧਨੌਲਾ ਦੀ ਭਾਗੀਦਾਰੀ ਵੀ ਰਿਹਾ, ਜੋ ਕਿ ਇਸ ਨੂੰ ਹੋਰ ਮਜ਼ਬੂਤੀ ਦਿੰਦਾ ਹੈ। ਜਥੇਦਾਰ ਗੜਗੱਜ ਨੇ ਸਮੂਹ ਸੰਗਤ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਸਾਡਾ ਉਦੇਸ਼ ਸਿਰਫ ਪ੍ਰਚਾਰ ਨਹੀਂ, ਬਲਕਿ ਪੰਥਕ ਏਕਤਾ ਨੂੰ ਮੁੜ ਜਨਮ ਦੇਣਾ ਹੈ। ਜਿਹੜੇ ਖੁਆਰ ਹੋ ਗਏ, ਉਹਨਾਂ ਨੂੰ ਗਲੇ ਲਾ ਕੇ ਸਜਣਾ ਹੈ। ਜਥੇਦਾਰ ਗੜਗੱਜ ਨੇ ਕਿਹਾ ਕਿ ਇਹ ਮੁਹਿੰਮ ਉਹਨਾਂ ਲੋਕਾਂ ਨੂੰ ਮੁੜ ਸਿੱਖ ਧਰਮ ਨਾਲ ਜੋੜਨ ਦੀ ਕੋਸ਼ਿਸ਼ ਹੈ, ਜੋ ਕਿਸੇ ਕਾਰਨ ਕਰਕੇ ਧਰਮ ਤੋਂ ਦੂਰ ਹੋ ਗਏ ਹਨ। ਉਹਨਾਂ ਨੇ ਦਲਿਤ ਭਾਈਚਾਰੇ ਵਿੱਚ ਹੋ ਰਹੀਆਂ ਧਾਰਮਿਕ ਤਬਦੀਲੀਆਂ ਤੇ ਚਿੰਤਾ ਜਤਾਈ ਅਤੇ ਕਿਹਾ ਕਿ ਇਹ ਮੁਹਿੰਮ ਸਿੱਖ ਧਰਮ ਦੀਆਂ ਮੁਲਾਵਤਾਂ ਨੂੰ ਫਿਰ ਤੋਂ ਉਜਾਗਰ ਕਰਨ ਦੀ ਕੋਸ਼ਿਸ਼ ਹੈ।
ਇਹ ਮੁਹਿੰਮ ਸਿੱਖ ਧਰਮ ਦੀ ਪ੍ਰਚਾਰਕ ਲਹਿਰ ਦਾ ਹਿੱਸਾ ਹੈ, ਜਿਸ ਦਾ ਮਕਸਦ ਸਿੱਖ ਧਰਮ ਦੀਆਂ ਮੁਲਾਵਤਾਂ ਅਤੇ ਮਰਿਆਦਾ ਨੂੰ ਸਮਾਜ ਵਿੱਚ ਫੈਲਾਉਣਾ ਹੈ। ਜਥੇਦਾਰ ਗੜਗੱਜ ਨੇ ਕਿਹਾ ਕਿ ਇਹ ਲਹਿਰ ਸਿੱਖ ਧਰਮ ਦੀਆਂ ਅਸਲ ਮੁਲਾਵਤਾਂ ਨੂੰ ਸਮਾਜ ਵਿੱਚ ਵਾਪਸ ਲਿਆਉਣ ਦੀ ਕੋਸ਼ਿਸ਼ ਕਰੇਗੀ ਤੇ ਨਤੀਜਾ ਇਹ ਮੁਹਿੰਮ ਸਿੱਖ ਧਰਮ ਦੀ ਇੱਕ ਨਵੀਂ ਪ੍ਰਚਾਰਕ ਲਹਿਰ ਦਾ ਆਗਾਜ਼ ਹੈ, ਜੋ ਗੁਰਮਤਿ ਮੁਲਾਵਤਾਂ ਜਿਵੇਂ ਕਿ ਸੇਵਾ, ਸਬਰ, ਨਿਆਂ ਅਤੇ ਏਕਤਾ ਨੂੰ ਸਮਾਜ ਵਿੱਚ ਦੁਬਾਰਾ ਰਚਨਾ ਚਾਹੁੰਦੀ ਹੈ। ਜਥੇਦਾਰ ਗੜਗੱਜ ਨੇ ਚੇਤਾਵਨੀ ਦਿੱਤੀ ਕਿ ਮੌਜੂਦਾ ਸਮੇਂ ਵਿੱਚ ਕੁਝ ਵਰਗ ਧਾਰਮਿਕ ਤਬਦੀਲੀਆਂ ਵੱਲ ਵਧ ਰਹੇ ਹਨ, ਜੋ ਸਿੱਖ ਧਰਮ ਲਈ ਚੁਣੌਤੀ ਪੈਦਾ ਕਰ ਰਹੇ ਹਨ। ਇਹ ਲਹਿਰ ਉਹਨਾਂ ਨੂੰ ਸੰਦੇਸ਼ ਦੇ ਰਹੀ ਹੈ ਕਿ ਸਿੱਖ ਧਰਮ ਹਰ ਇੱਕ ਦੇ ਲਈ ਖੁੱਲ੍ਹਾ ਹੈ ਅਤੇ ਇਸ ਦੀ ਗੋਦ ਹਮੇਸ਼ਾ ਵੱਡੀ ਰਹੀ ਹੈ। ਖੁਆਰ ਹੋਏ ਸਭ ਮਿਲੇਂਗੇ ਮੁਹਿੰਮ ਸਿੱਖ ਧਰਮ ਦੀਆਂ ਮੁਲਾਵਤਾਂ ਨੂੰ ਸਮਾਜ ਵਿੱਚ ਫੈਲਾਉਣਾ ਅਤੇ ਉਹਨਾਂ ਲੋਕਾਂ ਨੂੰ ਮੁੜ ਸਿੱਖ ਧਰਮ ਨਾਲ ਜੋੜਨ ਦੀ ਕੋਸ਼ਿਸ਼ ਹੈ, ਜੋ ਕਿਸੇ ਕਾਰਨ ਕਰਕੇ ਧਰਮ ਤੋਂ ਦੂਰ ਹੋ ਗਏ ਹਨ। ਇਹ ਮੁਹਿੰਮ ਸਿੱਖ ਧਰਮ ਦੀ ਪ੍ਰਚਾਰਕ ਲਹਿਰ ਦਾ ਹਿੱਸਾ ਹੈ ਅਤੇ ਇਸ ਦਾ ਮਕਸਦ ਸਿੱਖ ਧਰਮ ਦੀਆਂ ਅਸਲ ਮੁਲਾਵਤਾਂ ਨੂੰ ਸਮਾਜ ਵਿੱਚ ਵਾਪਸ ਲਿਆਉਣ ਦੀ ਕੋਸ਼ਿਸ਼ ਕਰਨਾ ਹੈ। ਇਹ ਮੁਹਿੰਮ ਨਿਰਭਰ ਕਰਦੀ ਹੈ ਪ੍ਰਚਾਰ ਤੇ, ਜਿੱਥੇ ਧਾਰਮਿਕ ਪਠਨ, ਕੀਰਤਨ ਅਤੇ ਗੁਰਮਤਿ ਵਪਾਰ ਰਾਹੀਂ ਲੋਕਾਂ ਨੂੰ ਗੁਰਸਿੱਖੀ ਵੱਲ ਮੁੜ ਆਕਰਸ਼ਿਤ ਕੀਤਾ ਜਾਵੇਗਾ। ਇਸੇ ਤਰ੍ਹਾਂ ਇਹ ਲਹਿਰ ਸਿਰਫ ਇੱਕ ਧਾਰਮਿਕ ਅਭਿਆਨ ਨਹੀਂ, ਸਗੋਂ ਇੱਕ ਆਤਮਿਕ ਜਾਗਰੂਕਤਾ ਦਾ ਸੰਕੇਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। 22 ਅਪ੍ਰੈਲ 2025 ਨੂੰ ਕਸ਼ਮੀਰ ਦੇ ਪਹਿਲਗਾਮ ਬਾਈਸਰਨ ਵਿਖੇ ਅਣਮੁੱਖੀ ਕਾਰਾਂ ਵਾਪਰਦੇ ਹੋਏ ਆਤੰਕੀ ਹਮਲਾ ਹੋਇਆ, ਜਿਸ ਵਿੱਚ 27 ਬੰਦਿਆਂ ਦਾ ਕਤਲ ਕੀਤਾ ਗਿਆ, ਜਿਸ ਨੇ ਵਿਸ਼ਵ ਪੱਧਰੀ ਸਥਿਤੀ ਵਿੱਚ ਤਣਾਅ ਪੈਦਾ ਕਰ ਦਿੱਤਾ ਹੈ। ਜਾਣਦੇ ਹਾਂ ਇਸ ਬਾਰੇ ਵਿਸਥਾਰ ਸਹਿਤ ਇਸ ਰਿਪੋਰਟ ਰਾਹੀਂ। ਪਹਿਲਗਾਮ ਵਿਖੇ ਹੋਇਆ ਇਹ ਹਮਲਾ ਆਪਣੇ ਤੌਰ ਤੇ ਬਹੁਤ ਹੀ ਨਿੰਦਣਯੋਗ ਹੈ, ਜਿਸ ਕਰਕੇ ਸਾਰਿਆਂ ਹੀ ਅੰਦਰ ਰੋਸ ਹੈ। ਇਸ ਬਿਨਾਂ ਤੇ ਕਸ਼ਮੀਰ ਦੇ ਵਿਦਿਆਰਥੀਆਂ ਜਾਂ ਕਿਸੇ ਵੀ ਧਾਰਮਿਕ ਰੀਤ ਉੱਪਰ ਸਵਾਲ ਬਿਲਕੁਲ ਠੀਕ ਨਹੀਂ। ਸਿੱਖ ਜਥੇਬੰਦੀਆਂ ਜ਼ਰੂਰ ਆਪਣੇ ਤੌਰ ਤੇ ਦੇਸ਼ ਦੇ ਵੱਖ-ਵੱਖ ਪ੍ਰਾਂਤਾਂ ਵਿੱਚ ਵਾਪਰ ਰਹੇ ਇਹਨਾਂ ਘਟਨਾਵਾਂ ਲਈ ਤਤਪਰ ਰਹਿਣ। ਅੱਗੇ ਵਧਦੇ ਹਾਂ। ਖਾਲਸਾ ਸਾਜਨਾ ਦਿਵਸ ਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਧਰਮ ਪ੍ਰਚਾਰ ਲਹਿਰ ਖੁਆਰ ਹੋਏ ਸਭ ਮਿਲੇਂਗੇ ਨੂੰ ਆਰੰਭ ਕੀਤਾ ਗਿਆ। ਜਾਣਦੇ ਹਾਂ ਇਸ ਦੇ ਪੂਰੇ ਵਿਸ਼ਲੇਸ਼ਣ ਬਾਰੇ ਵੀਰ ਹਰਵਿੰਦਰ ਸਿੰਘ ਜੀ ਪਾਸੋਂ। ਧਰਮ ਪ੍ਰਚਾਰ ਨੂੰ ਸਫਲ ਕਰਨ ਲਈ ਜ਼ਰੂਰੀ ਹੈ ਕਿ ਸਮੁੱਚੇ ਤੌਰ ਤੇ ਪੰਥ ਜਥੇਬੰਦ ਰਹਿ ਕੇ ਇਸ ਨੂੰ ਹੁੰਗਾਰਾ ਦੇਵਣ। ਇਸ ਲਈ ਲੋੜੀਂਦਾ ਹੈ ਸਾਰਿਆਂ ਪੰਥਕ ਜਥੇਬੰਦੀਆਂ ਇੱਕ ਨਿਸ਼ਾਨ ਤੇ ਆਉਣ। ਆਓ ਹੁਣ ਜਾਣਦੇ ਹਾਂ ਖਾਲਸਾ ਪੰਥ ਦੇ ਮਹਾਨ ਵਿਦਵਾਨ, ਜਿਨ੍ਹਾਂ ਨੇ ਆਪਣੇ ਜੀਵਨ ਨੂੰ ਪੰਥ ਦੀ ਚੜ੍ਹਦੀ ਕਲਾ ਦੇ ਲੇਖੇ ਲਾਇਆ, ਗਿਆਨੀ ਦੱਤ ਸਿੰਘ ਜੀ ਬਾਰੇ ਵੀਰ ਮਨਦੀਪ ਸਿੰਘ ਜੀ ਪਾਸੋਂ। ਗਿਆਨੀ ਦੱਤ ਸਿੰਘ ਜੀ ਨੇ ਪੰਥ ਨੂੰ ਇੱਕ ਨਵੀਂ ਚੇਤਨਾ ਨਾਲ ਉਸ ਸਮੇਂ ਜੋੜਿਆ, ਜਿਸ ਸਮੇਂ ਇੱਕ ਬਿਖਰੇ ਹਾਲਾਤ ਵਿੱਚ ਸੀ। ਅੱਜ ਉਹਨਾਂ ਦੀ ਦ੍ਰਿਸ਼ਟੀ ਨਾਲ ਪ੍ਰਚਾਰਕ ਲੀਹਾਂ ਨੂੰ ਅੱਗੇ ਵਧਾਉਣਾ ਬਹੁਤ ਹੀ ਜ਼ਰੂਰੀ ਹੈ। ਆਓ ਅੰਤ ਦੇ ਵਿੱਚ ਜਾਣਦੇ ਹਾਂ ਸਰਗਰਮੀਆਂ ਵੀਰ ਸਿਮਰਨਪਾਲ ਸਿੰਘ ਜੀ ਪਾਸੋਂ।
ਦਿੱਤ ਸਿੰਘ ਜੀ ਦਾ ਜਨਮ 1854 ਦੇ ਵਿੱਚ ਹੋਇਆ। ਉਹਨਾਂ ਦੇ ਪਿਤਾ ਦੀਵਾਨ ਸਿੰਘ ਜੀ, ਜੋ ਕਿ ਇੱਕ ਬੁਨਕਾਰ ਸਨ, ਉਹਨਾਂ ਨੇ ਨਿਆਂ ਅਤੇ ਵਿਧਾਨ ਦੇ ਧਾਰਮਿਕ ਤੱਤ ਸਿਖਾਏ। ਉਹਨਾਂ ਨੇ ਆਪਣੀ ਸ਼ੁਰੂਆਤੀ ਸਿੱਖਿਆ ਪਿਤਾ ਤੋਂ ਪ੍ਰਾਪਤ ਕੀਤੀ ਅਤੇ ਫਿਰ ਅੰਬਾਲਾ ਜ਼ਿਲ੍ਹੇ ਦੇ ਵਿੱਚ ਗੁਰਬਖਸ਼ ਸਿੰਘ ਅਤੇ ਲਾਲਾ ਦਇਆਨੰਦ ਨੂੰ ਗੁਰਮੁਖੀ, ਉਰਦੂ, ਫਾਰਸੀ, ਨੀਤੀ ਸ਼ਾਸਤਰ ਅਤੇ ਵੇਦਾਂਤ ਦੀ ਸਿੱਖਿਆ ਲੈਣੀ ਸ਼ੁਰੂ ਕੀਤੀ। ਗਿਆਨੀ ਦਿੱਤ ਸਿੰਘ ਜੀ ਸਿੱਖ ਧਰਮ ਦੇ ਵਿੱਚ ਸੁਧਾਰ ਲਿਆਉਣ ਲਈ ਸਿੰਘ ਸਭਾ ਲਹਿਰ ਨਾਲ ਜੁੜੇ। ਉਹਨਾਂ ਨੇ ਖਾਲਸਾ ਅਖਬਾਰ ਦੀ ਸੰਪਾਦਕੀ ਕੀਤੀ, ਜੋ ਸਿੱਖ ਧਰਮ ਅਤੇ ਸਮਾਜਿਕ ਮੁੱਦਿਆਂ ਤੇ ਲੇਖ ਲਿਖਣ ਦਾ ਮਾਧਿਅਮ ਬਣਿਆ। ਉਹਨਾਂ ਨੇ ਸਿੱਖ ਧਰਮ ਦੇ ਮੂਲ ਤੱਤਾਂ ਨੂੰ ਪ੍ਰਮੋਟ ਕਰਨ ਅਤੇ ਹਿੰਦੂ ਧਰਮ ਦੇ ਕੁਝ ਅਸਹਿਮਤੀਆਂ ਨੂੰ ਚੁਣੌਤੀ ਦੇਣ ਦੇ ਲਈ ਲੇਖ ਲਿਖੇ। ਗਿਆਨੀ ਦਿੱਤ ਸਿੰਘ ਜੀ ਨੇ ਸਿੱਖ ਧਰਮ, ਇਤਿਹਾਸ ਅਤੇ ਸਮਾਜਿਕ ਵਿਸ਼ਿਆਂ ਤੇ ਕਈ ਕਿਤਾਬਾਂ ਲਿਖੀਆਂ। ਉਹਨਾਂ ਦੀਆਂ ਪ੍ਰਮੁੱਖ ਰਚਨਾਵਾਂ ਦੇ ਵਿੱਚ ਸ਼ਾਮਲ ਹਨ ਦੁਰਗਾ ਪ੍ਰਬੋਧ, ਪੰਥਕ ਪ੍ਰਬੋਧ, ਰਾਜ ਪ੍ਰਬੋਧ, ਮੇਰਾ ਤੇ ਸਾਧੂ ਦਇਆਨੰਦ ਨਾਲ ਮੇਰਾ ਸੰਵਾਦ, ਅਬਲਾ ਨਾਰੀ। ਉਹਨਾਂ ਨੇ ਸਿੱਖ ਸ਼ਹੀਦਾਂ ਦੇ ਜੀਵਨ ਤੇ ਵੀ ਲੇਖ ਲਿਖੇ, ਜਿਵੇਂ ਕਿ ਤਾਰਾ ਸਿੰਘ ਵਾਣ, ਸੁਬੇਗ ਸਿੰਘ, ਮਹਿਤਾਬ ਸਿੰਘ, ਤਾਰੂ ਸਿੰਘ ਅਤੇ ਬੋਤਾ ਸਿੰਘ। ਗਿਆਨੀ ਦਿੱਤ ਸਿੰਘ ਜੀ ਨੇ ਖਾਲਸਾ ਕਾਲਜ ਅੰਮ੍ਰਿਤਸਰ ਦੀ ਸਥਾਪਨਾ ਦੇ ਵਿੱਚ ਯੋਗਦਾਨ ਪਾਇਆ ਅਤੇ ਵਿਦਿਆਰਥੀਆਂ ਲਈ ਪਾਠਕ੍ਰਮ ਤਿਆਰ ਕੀਤੇ। ਉਹਨਾਂ ਦੀਆਂ ਲਿਖਤਾਂ ਨੇ ਸਿੱਖ ਧਰਮ ਦੇ ਮੂਲ ਤੱਤਾਂ ਨੂੰ ਪ੍ਰਮੋਟ ਕਰਨ ਅਤੇ ਸਮਾਜਿਕ ਸੁਧਾਰਾਂ ਨੂੰ ਉਤਸ਼ਾਹਿਤ ਕਰਨ ਦੇ ਵਿੱਚ ਮਦਦ ਕੀਤੀ। ਜੇ ਆਪਾਂ ਦੇਖੀਏ, ਗਿਆਨੀ ਦਿੱਤ ਸਿੰਘ ਜੀ ਸਿੱਖ ਧਰਮ ਦੇ ਮਹਾਨ ਵਿਦਵਾਨ, ਇਤਿਹਾਸਕਾਰ, ਕਵੀ, ਸੰਪਾਦਕ ਅਤੇ ਸਿੰਘ ਸਭਾ ਲਹਿਰ ਦੇ ਪ੍ਰਮੁੱਖ ਨੇਤਾ ਸਨ। ਗਿਆਨੀ ਦਿੱਤ ਸਿੰਘ ਜੀ ਦੀ ਮੌਤ 7 ਸਤੰਬਰ 1901 ਨੂੰ ਹੋਈ। ਉਹਨਾਂ ਦੀ ਧੀ ਦੀ ਮੌਤ 17 ਜੂਨ 1900 ਨੂੰ ਹੋਈ ਸੀ, ਜੋ ਉਹਨਾਂ ਲਈ ਇੱਕ ਵੱਡਾ ਧੱਕਾ ਸੀ। ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੀ ਯਾਦ ਦੇ ਵਿੱਚ ਕਈ ਯਾਦਗਾਰਾਂ ਬਣਾਈਆਂ ਗਈਆਂ, ਜਿਵੇਂ ਕਿ ਗਿਆਨੀ ਦਿੱਤ ਸਿੰਘ ਖਾਲਸਾ ਬੋਰਡਿੰਗ ਹਾਊਸ ਅਤੇ ਦਿੱਤ ਸਿੰਘ ਲਾਇਬ੍ਰੇਰੀ। ਗਿਆਨੀ ਦਿੱਤ ਸਿੰਘ ਜੀ ਦਾ ਯੋਗਦਾਨ ਸਿੱਖ ਧਰਮ ਅਤੇ ਸਮਾਜਿਕ ਸੁਧਾਰਾਂ ਦੇ ਵਿੱਚ ਅਮੁੱਲ ਹੈ। ਉਹਨਾਂ ਦੀਆਂ ਲਿਖਤਾਂ ਅਤੇ ਕਾਰਜਾਂ ਨੇ ਸਿੱਖ ਸਮਾਜ ਨੂੰ ਨਵੀਂ ਦਿਸ਼ਾ ਅਤੇ ਉਤਸ਼ਾਹ ਦਿੱਤਾ। ਉਹ ਸਿੱਖ ਧਰਮ ਦੇ ਮੂਲ ਤੱਤਾਂ ਨੂੰ ਸਮਝਣ ਅਤੇ ਪ੍ਰਚਾਰਿਤ ਕਰਨ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ।
ਗਿਆਨੀ ਦਿੱਤ ਸਿੰਘ ਜੀ ਨੇ ਪੰਥ ਨੂੰ ਇੱਕ ਨਵੀਂ ਚੇਤਨਾ ਨਾਲ ਉਸ ਸਮੇਂ ਜੋੜਿਆ, ਜਿਸ ਸਮੇਂ ਇੱਕ ਬਿਖਰੇ ਹਾਲਾਤ ਵਿੱਚ ਸੀ। ਅੱਜ ਉਹਨਾਂ ਦੀ ਦ੍ਰਿਸ਼ਟੀ ਨਾਲ ਪ੍ਰਚਾਰਕ ਲੀਹਾਂ ਨੂੰ ਅੱਗੇ ਵਧਾਉਣਾ ਬਹੁਤ ਹੀ ਜ਼ਰੂਰੀ ਹੈ। PANTHNAMA ਵਿੱਚ ਸਾਡੀ ਕੋਸ਼ਿਸ਼ ਪੰਥਕ ਮਸਲੇ ਅਤੇ ਗਤੀਵਿਧੀਆਂ ਨੂੰ ਆਪ ਤੱਕ ਪਹੁੰਚਾਉਣ ਦੀ ਹੈ। ਇਹਨਾਂ ਪੇਸ਼ਕਸ਼ਾਂ ਲਈ ਜ਼ਰੂਰ ਵਿਰਸਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸੇ ਦੇ ਨਾਲ ਦਿਓ ਮੈਨੂੰ ਇਜਾਜ਼ਤ, ਤਾਂ ਮਿਲਦੇ ਹਾਂ ਅਗਲੇ ਹਫਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।